ਲਓ ਜੀ, ਤੁਹਾਡੇ ਭਰਾ ਵੱਲੋਂ Noor ਵਾਸਤੇ ਤੇ Noor ਦੀ ਫੈਮਿਲੀ ਵਾਸਤੇ ਬਹੁਤ ਵੱਡਾ ਸਰਪ੍ਰਾਈਜ਼ ਆ। ਸਰਪ੍ਰਾਈਜ਼ ਕੀ ਆ, ਇਹ ਤੁਹਾਨੂੰ ਮੇਰਾ ਪੂਰਾ ਵਲੌਗ ਦੇਖ ਕੇ ਪਤਾ ਲੱਗੂਗਾ। Noor ਇੱਕ ਗਰੀਬ ਘਰ ਦੀ ਧੀ ਸੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਤੇ Noor ਨੂੰ ਮੈਂ ਪੁੱਛਿਆ, ਮੈਂ ਕਿਹਾ Noor, ਜਦੋਂ ਤੁਸੀਂ ਬਹੁਤ ਜ਼ਿਆਦਾ ਗਰੀਬ ਸੀਗੇ, ਤੁਹਾਡੇ ਘਰ ਦੇ ਵਿੱਚ ਕੋਈ ਖੁਸ਼ੀ ਦਾ ਮੌਕਾ ਆਇਆ ਵਾ, ਜਾਂ ਜਿਵੇਂ ਕੋਈ ਵਿਆਹ ਆਇਆ ਹੋਵੇ ਜਾਂ ਕੋਈ ਧਾਰਮਿਕ ਪ੍ਰੋਗਰਾਮ ਆਇਆ ਹੋਵੇ? ਕਹਿੰਦੀ ਵੀਰੇ ਨਹੀਂ, ਅੱਜ ਤੱਕ ਕਦੇ ਵੀ ਸਾਡੇ ਘਰੇ ਖੁਸ਼ੀ ਦਾ ਮੌਕਾ ਨਹੀਂ ਆਇਆ ਜਿਹਦੇ ਵਿੱਚ ਅਸੀਂ ਕੋਈ ਧਾਰਮਿਕ ਪ੍ਰੋਗਰਾਮ ਰੱਖਿਆ ਹੋਵੇ ਜਾਂ ਸਾਡੇ ਘਰ ਦੇ ਵਿੱਚ ਕੋਈ ਵਿਆਹ ਆਇਆ ਹੋਵੇ, ਕਦੇ ਵੀ ਸਾਡੇ ਤੇ ਇਹੋ ਜਿਹਾ ਦਿਨ ਨਹੀਂ ਆਇਆ। ਮੈਂ ਕਿਹਾ ਵੀ ਚੱਲ ਫਿਰ ਤੈਨੂੰ ਇੱਕ ਸਰਪ੍ਰਾਈਜ਼ ਦੇਣਾ। ਮੈਂ Noor ਨੂੰ ਗੱਡੀ ਦੇ ਵਿੱਚ ਬਿਠਾਇਆ ਤੇ ਆਪਾਂ ਤੁਰ ਪਏ ਆਪਣੀ ਮੰਜ਼ਿਲ ਵੱਲ ਨੂੰ। ਸਵੇਰੇ ਸਵੇਰੇ ਸਾਡੇ ਪਿੰਡ ਭਿੰਡਰ ਕਲਾਂ ਦਾ ਮਾਹੌਲ ਦੇਖ ਲਓ। ਸਰਦੀਆਂ ਦਾ ਮੌਸਮ ਆ ਗਿਆ ਤੇ ਧੁੰਦ ਪੈਣੀ ਹੋ ਗਈ ਹੈ ਸ਼ੁਰੂ, ਤੇ ਅੱਜ ਪੂਰਾ ਦਿਨ ਧੁੱਪ ਨਹੀਂ ਨਿਕਲੀ, ਸਾਰਾ ਦਿਨ ਇਹੀ ਮਾਹੌਲ ਰਿਹਾ। ਤੇ ਅਸੀਂ ਪਹੁੰਚ ਗਏ ਆਪਣੇ ਪਿੰਡ ਵਾਲੇ ਗੁਰੂ ਘਰ ਦੇ ਵਿੱਚ। ਹੁਣ ਸਰਪ੍ਰਾਈਜ਼ ਕੀ ਆ, ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੰਨੇ ਆ ਵੀ Noor ਨੂੰ ਤੇ ਮੈਨੂੰ ਅੱਜ ਪੰਜ ਸਾਲ ਹੋ ਚੱਲੇ ਇਕੱਠੇ ਨੂੰ ਕੰਮ ਕਰਦਿਆਂ ਨੂੰ। ਮੈਂ ਅੱਜ ਤੱਕ ਕਦੇ ਵੀ ਇਹਨਾਂ ਦੇ ਘਰ ਦੇ ਵਿੱਚ ਕੋਈ ਖੁਸ਼ੀ ਦਾ ਮੌਕਾ ਨਹੀਂ ਦੇਖਿਆ, ਜਦੋਂ ਇਹ ਵਿਚਾਰੇ ਬਹੁਤ ਜ਼ਿਆਦਾ ਗਰੀਬ ਸੀਗੇ, ਨਾ ਮੈਂ ਕਦੇ ਉਦੋਂ ਦੇਖਿਆ। ਸੋ ਮੇਰਾ ਦਿਲ ਕੀਤਾ, ਮੇਰੇ ਦਿਲ ਦੀ ਰੀਝ ਸੀ, ਸਾਡੇ ਘਰ ਦੇ ਵਿੱਚ ਵਿਆਹ ਦੇ ਪ੍ਰੋਗਰਾਮ ਵੀ ਆਏ ਆ, ਅਸੀਂ ਧਾਰਮਿਕ ਪ੍ਰੋਗਰਾਮ ਵੀ ਕੀਤੇ ਆ, ਪਰ ਇਹਨਾਂ ਦੇ ਘਰ ਦੇ ਵਿੱਚ ਕਦੇ ਵੀ ਇਹੋ ਜਿਹਾ ਪ੍ਰੋਗਰਾਮ ਨਹੀਂ ਆਇਆ। ਸੋ ਮੇਰਾ ਦਿਲ ਕੀਤਾ, ਪ੍ਰਮਾਤਮਾ ਨੇ ਮੇਰੀ ਡਿਊਟੀ ਲਈ ਆ, ਮੈਂ ਕੁਛ ਵੀ ਨਹੀਂ ਕਰਨ ਵਾਲਾ। ਸੋ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਤੁਸੀਂ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਮੇਰਾ ਦਿਲ ਕੀਤਾ ਵੀ ਆਪਾਂ Noor ਕੇ ਘਰੇ ਅਖੰਡ ਪਾਠ ਸਾਹਿਬ ਕਰਵਾਈਏ। ਗੁਰੂ ਘਰ ਪਹੁੰਚ ਕੇ ਬਾਬਾ ਜੀ ਨੂੰ ਮਿਲ ਕੇ ਅਖੰਡ ਪਾਠ ਸਾਹਿਬ ਦੀ ਜਿਹੜੀ ਡੇਟ ਫਾਈਨਲ ਕੀਤੀ, ਤੇ ਡੇਟ ਕਿਹੜੀ ਆ ਤੁਹਾਨੂੰ ਅਸੀਂ ਆਪਣੇ ਅਗਲੇ ਬਲੌਗ ਦੇ ਵਿੱਚ ਦੱਸ ਦਿਆਂਗੇ। ਤੇ ਮੈਂ Noor ਦੇ ਰਿਐਕਸ਼ਨ ਦੇਖੇ, Noor ਬਹੁਤ ਖੁਸ਼ ਸੀ ਕਿਉਂਕਿ Noor ਦੇ ਘਰ ਵਿੱਚ ਪਹਿਲਾ ਧਾਰਮਿਕ ਪ੍ਰੋਗਰਾਮ ਹੋਣਾ ਵਾ, ਤੇ ਨਹੀਂ ਤਾਂ ਅੱਜ ਤੱਕ ਕਦੇ ਵੀ Noor ਕੇ ਘਰੇ ਗੁਰੂ ਮਹਾਰਾਜ ਦੇ ਜਿਹੜੇ ਚਰਨ ਨਹੀਂ ਪਏ ਗਏ। ਉਸ ਤੋਂ ਬਾਅਦ ਅਸੀਂ ਪਹੁੰਚ ਗਏ Noor ਕੇ ਘਰੇ ਤੇ Noor ਦੇ ਫੈਮਿਲੀ ਨੂੰ ਜਾ ਕੇ ਦੱਸਿਆ ਤਾਂ ਉਹ ਵੀ ਬਹੁਤ ਜ਼ਿਆਦਾ ਖੁਸ਼ ਹੋਏ, ਕਿਉਂਕਿ ਯਾਰ ਤੁਹਾਨੂੰ ਪਤਾ ਹੀ ਆ ਵੀ ਇਹ ਵਿਚਾਰੇ ਜਿਹੜੇ ਪਹਿਲਾਂ Noor ਦੀ ਫੈਮਿਲੀ ਸੀਗੀ, ਇਹ ਬਹੁਤ ਜ਼ਿਆਦਾ ਗਰੀਬ ਪਰਿਵਾਰ ਸੀ। ਤੁਸੀਂ ਸਾਰਿਆਂ ਨੇ ਟਿਕਟੋਕ ਤੇ ਸਾਨੂੰ ਸਾਰਿਆਂ ਨੂੰ ਦੇਖਿਆ ਹੀ ਆ, ਤੇ ਪ੍ਰਮਾਤਮਾ ਨੇ ਅੱਜ ਮਿਹਰ ਕੀਤੀ ਆ। ਸੋ ਮੈਂ ਕਰਨ ਵਾਲਾ ਕੁਛ ਵੀ ਨਹੀਂ, ਪ੍ਰਮਾਤਮਾ ਹੀ ਕਰਾਉਣ ਵਾਲਾ ਵਾ। ਮੇਰੀ ਵੀ ਡਿਊਟੀ ਪ੍ਰਮਾਤਮਾ ਨੇ ਲਾਈ ਆ, ਬੰਦਾ ਕੁਛ ਵੀ ਨਹੀਂ ਕਰਦਾ। ਸੋ ਇਹ ਖੁਸ਼ੀ ਦਾ ਮੌਕਾ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਆਇਆ। ਤੁਸੀਂ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਜਦੋਂ ਇਹ ਗੱਲ ਸਾਰੀ Noor ਨੇ ਆਪਣੀ ਫੈਮਿਲੀ ਨੂੰ ਦੱਸੀ ਤਾਂ ਉਹਦਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੋ ਗਿਆ, ਕਿਉਂਕਿ ਤੁਹਾਨੂੰ ਪਤਾ ਹੀ ਆ ਯਾਰ, ਜਦੋਂ ਗੁਰੂ ਮਹਾਰਾਜ ਦੇ ਚਰਨ ਪਹਿਲੀ ਵਾਰ ਆਪਣੇ ਘਰੇ ਪੈਂਦੇ ਆ ਤਾਂ ਉਹ ਪਰਿਵਾਰ ਕਰਮ ਵਾਲਾ ਹੁੰਦਾ। ਸੋ ਸਾਡਾ ਪਰਿਵਾਰ ਵੀ ਕਰਮ ਵਾਲਾ ਵਾ। ਮੇਰੇ ਤੇ ਇੰਨੀ ਜ਼ਿਆਦਾ ਪਰਮਾਤਮਾ ਨੇ ਮਿਹਰ ਕੀਤੀ, ਮੈਂ ਤਾਂ ਕਦੇ ਆਪ ਨਹੀਂ ਸੋਚਿਆ ਸੀ ਵੀ ਆਹ ਦਿਨ ਆਉਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੱਥੇ ਤੱਕ ਪਹੁੰਚਾਇਆ, ਤੁਸੀਂ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਉਸ ਤੋਂ ਬਾਅਦ ਮੈਂ Noor ਦੀ ਫੈਮਿਲੀ ਨੂੰ ਕਿਹਾ ਵੀ ਦਿਨ ਨੇੜੇ ਆ ਗਏ ਆ, ਵੀ ਤੁਸੀਂ ਆਪਣੇ ਕੋਈ ਕੱਪੜੇ ਕੁੱਪੜੇ ਜੇ ਲੈ ਕੇ ਆਉਣੇ ਤਾਂ ਲੈ ਆਓ। ਉਸ ਤੋਂ ਬਾਅਦ ਉਹ ਕਹਿੰਦੇ ਵੀ ਤੇਰੇ ਨਾਲ ਹੀ ਚੱਲਦੇ ਆ। ਉਸ ਤੋਂ ਬਾਅਦ ਗੱਡੀ ਦੇ ਵਿੱਚ ਬੈਠੇ, ਫਿਰ ਅਸੀਂ ਚੱਲ ਪਏ ਆਪਣੇ ਪਿੰਡਾਂ ਦੇ ਨਾਲ ਲੱਗਦੇ ਸ਼ਹਿਰ ਧਰਮਕੋਟ ਵੱਲ ਨੂੰ। ਉੱਥੇ ਜਾ ਕੇ ਅਸੀਂ Noor ਦੇ ਪਰਿਵਾਰ ਵਾਸਤੇ ਸਾਰੀ ਸ਼ੋਪਿੰਗ ਕੀਤੀ। ਜਿਹੜੇ ਇਹਨਾਂ ਨੇ ਕੱਪੜੇ ਲੈਣੇ ਸੀ ਉਹ ਸਾਰੇ ਕੱਪੜੇ Noor ਵਾਸਤੇ, ਉਹਦੇ ਭਰਾ ਵਾਸਤੇ, ਉਹਦੀ ਭੈਣ ਵਾਸਤੇ, Noor ਦੇ ਡੈਡੀ ਵਾਸਤੇ, ਜਿੰਨੇ ਵੀ ਪਰਿਵਾਰ ਦੇ ਵਿੱਚ ਇਹਨਾਂ ਦੇ ਮੈਂਬਰ ਆ, ਸਾਰਿਆਂ ਵਾਸਤੇ ਕੱਪੜੇ ਲਏ। ਉਸ ਤੋਂ ਬਾਅਦ ਇਹ ਸਾਰੀ ਸ਼ੋਪਿੰਗ ਕਰਕੇ ਅਸੀਂ ਆ ਗਏ ਬਾਜ਼ਾਰ ਤੋਂ ਬਾਹਰ, ਤੇ ਮੈਨੂੰ ਇਹ ਛੋਟੀਆਂ ਛੋਟੀਆਂ ਖੁਸ਼ੀਆਂ ਵੰਡ ਕੇ ਬਹੁਤ ਖੁਸ਼ੀ ਮਿਲਦੀ ਆ ਤੇ ਆਨੰਦ ਮਿਲਦਾ ਵਾ, ਤੇ ਇਹ ਸਾਰੀ ਤਾਕਤ ਦਿੰਦਾ ਮੈਨੂੰ ਸੱਚੇ ਪਾਤਸ਼ਾਹ ਵਾਹਿਗੁਰੂ। ਜੇ ਤੁਹਾਨੂੰ ਮੇਰਾ ਇਹ ਕਾਰਜ ਵਧੀਆ ਲੱਗਦਾ ਵਾ ਤਾਂ ਤੁਸੀਂ ਮੇਰੇ ਬਾਰੇ ਜੋ ਵੀ ਲਿਖਣਾ ਚਾਹੁੰਦੇ ਆ ਉਹ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਲਿਖਿਓ, ਭਾਵੇਂ ਵੱਡਾ ਕਰਕੇ ਲਿਖਿਓ, ਭਲਾਂ ਦੀ ਛੋਟਾ ਕਰਕੇ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੈਨੂੰ ਬਹੁਤ ਖੁਸ਼ੀ ਮਿਲੂਗੀ, ਮੈਨੂੰ ਬਹੁਤ ਆਨੰਦ ਆਊਗਾ ਜਦੋਂ ਤੁਸੀਂ ਵੱਡੇ ਵੱਡੇ ਕਮੈਂਟ ਕਰੋਗੇ, ਮੇਰੀ ਵੀਡੀਓ ਨੂੰ ਸ਼ੇਅਰ ਕਰੋਗੇ। ਤਾਂ ਮੇਰੀ ਉਮੀਦ ਆ ਵੀ ਜਿਹੜੀ ਵੀ ਤਰੀਕ ਤੁਹਾਨੂੰ ਜਲਦੀ ਤੋਂ ਜਲਦੀ ਫਾਈਨਲ ਕਰਕੇ ਦੱਸੀ ਜਾਊਗੀ, ਉਸ ਤੋਂ ਬਾਅਦ ਮੇਰੀ ਪੂਰੀ ਕੋਸ਼ਿਸ਼ ਆ ਵੀ ਅਸੀਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਇਨਵਾਈਟ ਕਰੀਏ ਤੇ ਤੁਹਾਨੂੰ ਸਾਰਿਆਂ ਨੂੰ ਮਿਲੀਏ, ਤੁਹਾਡਾ ਸਾਰਿਆਂ ਦਾ ਪਿਆਰ ਅਸੀਂ ਲਈਏ, ਕਿਉਂਕਿ ਸਾਨੂੰ ਇੱਥੋਂ ਤੱਕ ਪਹੁੰਚਾਉਣ ਵਾਲੇ ਤੁਸੀਂ ਆ ਤੇ ਤੁਹਾਡਾ ਪਿਆਰ ਆ। ਅਸੀਂ ਕਦੇ ਨਹੀਂ ਸੋਚਿਆ ਸੀ ਵੀ ਅਸੀਂ ਇੱਥੋਂ ਤੱਕ ਆਵਾਂਗੇ। ਬਾਕੀ thank you so ਮੱਚ ਜਿੰਨਾ ਭੈਣ ਭਰਾਵਾਂ ਨੇ ਵੀ ਮੇਰਾ ਇਹ ਵਲੌਗ ਦੇਖਿਆ ਤੇ ਇੰਨੇ ਪਿਆਰੇ ਪਿਆਰੇ ਤੁਸੀਂ ਕਮੈਂਟ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀ ਪੂਰੀ ਕੋਸ਼ਿਸ਼ ਆ ਵੀ ਤੁਹਾਨੂੰ ਸਾਰਿਆਂ ਨੂੰ ਇਸ ਖੁਸ਼ੀ ਦੇ ਮੌਕੇ ਦਾ ਹਿੱਸਾ ਬਣਾਇਆ ਜਾਵੇ। ਬਾਕੀ thank you so ਮੱਚ ਜਿੰਨਾ ਭੈਣ ਭਰਾਵਾਂ ਨੇ ਲਾਸਟ ਤੱਕ ਵਲੌਗ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। Love you, bye.